ਪ੍ਰਭੂ ਯੀਸ਼ੂ ਮਸੀਹ ਦੇ ਸਾਮਰਥੀ ਨਾਮ 'ਚ ਆਪ ਸਭ ਨੂੰ ਸ਼ਾਲੋਮ। ਤੁਸੀਂ ਸਭ ਠੀਕ ਹੋ? ਉਮੀਦ ਕਰਦਾ ਹਾਂ ਸਾਰੇ ਠੀਕ ਹੋਵੋਗੇ। ਪਿਆਰਿਓ, ਆਤਮਿਕ ਵਿਅਕਤੀ ਦੇ ਜੀਵਨ 'ਚ ਜੋ ਜ਼ਰੂਰੀ ਗੁਣ ਚਾਹੀਦੇ ਆ, ਉਹਨਾਂ ਵਚਨਾਂ ਨੂੰ ਅਸੀਂ ਸੁਣਦੇ ਆ ਰਹੇ ਹਾਂ। ਅਸੀਂ ਸੱਚਾਈ ਨੂੰ ਸਮਝਣਾ ਹੈ, ਗਵਾਹੀ ਚੰਗੀ ਹੋਣੀ ਚਾਹੀਦੀ, ਕਲੀਸਿਆ ਦਾ ਅਸੀਂ ਹਿੱਸਾ ਬਣਨਾ ਹੈ, ਆਨੰਦ ਅਤੇ ਮੇਲ ਮਿਲਾਪ ਦੇ ਨਾਲ ਅਸੀਂ ਜੀਣਾ ਹੈ, ਸੰਤੁਸ਼ਟੀ ਦੇ ਨਾਲ ਅਸੀਂ ਜੀਣਾ ਹੈ ਅਤੇ ਯਾਤਰਾ ਦੇ ਵਿਸ਼ੇ 'ਚ ਅਸੀਂ ਧਿਆਨ ਰੱਖਣਾ ਹੈ। ਅੱਜ ਅਸੀਂ ਵੇਖਾਂਗੇ ਆਤਮਿਕ ਵਿਅਕਤੀ ਦਾ ਚੰਗਾ ਚਾਲ ਚਲਨ। ਆਤਮਿਕ ਵਿਅਕਤੀ ਦਾ ਚੰਗਾ ਚਾਲ ਚਲਨ। ਚੰਗਾ ਚਾਲ ਚਲਨ ਯਾਨੀ ਚੰਗਾ ਵਿਵਹਾਰ। ਜੇ ਬਹੁਤ ਹੀ ਚੰਗਾ ਵਿਵਹਾਰ ਕਰਨਾ ਹੈ ਤਾਂ ਚੰਗਾ ਮਨ ਹੋਣਾ ਚਾਹੀਦਾ ਹੈ। ਜੇ ਤੁਹਾਡੇ ਤੇ ਮੇਰੇ ਅੰਦਰ ਚੰਗਾ ਮਨ ਹੋਣਾ ਹੈ ਤਾਂ ਭਲਾ ਪ੍ਰਭੂ ਜੋ ਪ੍ਰਭੂ ਯੀਸ਼ੂ ਮਸੀਹ ਹੈ ਸਾਡੇ ਮਨ 'ਚ ਹੋਣਾ ਚਾਹੀਦਾ। ਯੀਸ਼ੂ ਮਸੀਹ ਨੂੰ ਵੇਖ ਕੇ, ਹੇ ਉੱਤਮ ਗੁਰੂ, ਇੱਕ ਜਵਾਨ ਕਹਿਣ ਲੱਗਾ, ਤੂੰ ਮੈਨੂੰ ਉੱਤਮ ਗੁਰੂ ਕਿਉਂ ਕਹਿੰਦਾ ਹੈ? ਸਿਰਫ ਪਰਮੇਸ਼ਵਰ ਉੱਤਮ ਹੈ। ਯੀਸ਼ੂ ਮਸੀਹ ਨੂੰ ਉੱਤਮ ਗੁਰੂ ਕਹਿ ਕੇ ਬੁਲਵਾਇਆ। ਸਿਰਫ ਪਰਮੇਸ਼ਵਰ ਹੀ ਉੱਤਮ ਹੈ। ਯੀਸ਼ੂ ਮਸੀਹ ਨੂੰ ਉੱਤਮ ਗੁਰੂ ਕਹਿ ਕੇ ਬੁਲਵਾਉਣ ਦਾ ਕਾਰਨ ਕੀ ਸੀ? ਕਿਉਂਕਿ ਉਹ ਪਰਮੇਸ਼ਵਰ ਸੀ। ਅਸੀਂ ਜੋ ਉਹਦੀ ਸੰਤਾਨ ਹਾਂ, ਅਸੀਂ ਵੀ ਉੱਤਮ ਮਨੁੱਖ ਦੇ ਰੂਪ 'ਚ ਉੱਤਮ ਚਾਲ ਚੱਲਣ ਦੇ ਨਾਲ ਜੀਣਾ ਹੈ। ਪਰਮੇਸ਼ਵਰ ਚਾਹੁੰਦੇ ਆ ਉੱਤਮ ਚਾਲ ਚੱਲਣ ਯਾਨੀ ਚੰਗਾ ਵਿਵਹਾਰ, ਯਾਨੀ ਧਾਰਮਿਕਤਾ ਦਾ ਵਿਵਹਾਰ। ਇੱਕ ਸਮੇਂ ਅਸੀਂ ਬੁਰਾ ਜੀਵਨ ਬਿਤਾਇਆ, ਲੇਕਿਨ ਪ੍ਰਭੂ ਯੀਸ਼ੂ ਮਸੀਹ ਨੇ ਸਾਨੂੰ ਆਪਣੇ ਕੀਮਤੀ ਲਹੂ ਨਾਲ ਧੋ ਕੇ, ਸਾਨੂੰ ਪਵਿੱਤਰ ਕਰਕੇ ਸਾਨੂੰ ਧਰਮੀ ਬਣਾ ਦਿੱਤਾ। ਮਸੀਹ ਦੇ ਲਹੂ ਨਾਲ ਧੋਤਾ ਗਿਆ ਹਰ ਇੱਕ ਵਿਅਕਤੀ ਧਰਮੀ ਬਣਾਇਆ ਗਿਆ। ਪਰਮੇਸ਼ਵਰ ਦਾ ਕੀਤਾ ਗਿਆ ਅਨੁਗ੍ਰਹਿ ਹੈ। ਧਾਰਮਿਕਤਾ ਦੇ ਨਾਲ ਜੀਣ ਵਾਲੇ ਅਸੀਂ ਧਰਮੀਆਂ ਕਿਵੇਂ ਪਤਾ ਚੱਲੇਗਾ? ਧਰਮੀਆਂ ਵਿੱਚ ਦਿਖਾਈ ਦੇਣ ਵਾਲੇ ਚਿੰਨ੍ਹ ਕੀ ਆ? ਧਰਮੀਆਂ 'ਚ ਦਿਖਾਈ ਦੇਣ ਵਾਲੇ ਗੁਣ ਕੀ ਆ? ਬਾਈਬਲ 'ਚ ਇੱਕ ਜਗ੍ਹਾ ਤੇ ਬਹੁਤ ਵਧੀਆ ਹਿੱਸਾ ਹੈ, ਮੈਂ ਤੁਹਾਡੇ ਸਾਹਮਣੇ ਇਹ ਲੈ ਕੇ ਆਉਣਾ ਚਾਹੁੰਦਾ ਹਾਂ। ਧਰਮੀਆਂ ਦੇ ਵਿਸ਼ੇ 'ਚ ਇੱਕ ਅਧਿਆਇ 'ਚ ਬੜੇ ਵਧੀਆ ਤਰੀਕੇ ਨਾਲ ਲਿਖਿਆ ਗਿਆ ਹੈ। ਬਾਈਬਲ ਖੋਲਾਂਗੇ, ਕਹਾਉਤਾਂ ਦੀ ਕਿਤਾਬ ਬਾਰ੍ਹਵਾਂ ਅਧਿਆਏ, ਬਾਰ੍ਹਵੇਂ ਅਧਿਆਏ 'ਚ ਧਰਮੀ ਜਨ ਦੇ ਬਾਰੇ ਕਿਹੜੇ ਗੁਣ ਮੈਂਸ਼ਨ ਕੀਤੇ ਗਏ ਆ? ਵਧੀਆ ਤਰੀਕੇ ਨਾਲ ਲਿਖਿਆ ਗਿਆ ਕਹਾਵਤਾਂ ਦੀ ਕਿਤਾਬ ਬਾਰ੍ਹਵਾਂ ਅਧਿਆਏ ਦਸਵਾਂ ਵਚਨ। ਧਰਮੀ ਆਪਣੇ ਪਸ਼ੂ ਦੇ ਵੀ ਪ੍ਰਾਣ ਅਤੇ ਉਸ ਦੀ ਖਬਰ ਰੱਖਦਾ ਹੈ ਅਤੇ ਦੁਸ਼ਟਤਾ ਦੀ ਦਇਆ ਵੀ ਨਿਰਧਨਤਾ ਹੈ। ਧਰਮੀ ਯਾਨੀ ਖਰੇ ਵਿਅਕਤੀ, ਯਾਨੀ ਉੱਤਮ ਚਾਲ ਚੱਲਣ ਦੇ, ਉੱਤਮ ਭਗਤੀ ਕਰਨ ਵਾਲੇ, ਉੱਤਮ ਸੁਭਾਅ ਰੱਖਣ ਵਾਲੇ। ਕੁਝ ਲੋਕ ਆਪਣੇ ਪਸ਼ੂਆਂ ਨੂੰ ਪਿਆਰ ਕਰਦੇ ਆ ਅਤੇ ਕੁਝ ਲੋਕ ਬਿੱਲੀ ਨੂੰ ਵੀ ਭੀਖ ਨਹੀਂ ਦਿੰਦੇ, ਬਿੱਲੀ ਨੂੰ ਵੀ ਭੀਖ ਨਹੀਂ ਦਿੰਦੇ। ਧਰਮੀ ਵਿਅਕਤੀ ਦਾ ਸੁਭਾਅ ਹੈ ਕਿ ਧਰਮੀ ਵਿਅਕਤੀ ਬਹੁਤ ਹੀ ਪਿਆਰ ਕਰਨ ਵਾਲਾ ਹੁੰਦਾ ਹੈ, ਪਿਆਰ ਵਾਲਾ ਸੁਭਾਅ ਹੈ। ਇਹ ਧਰਮੀ ਵਿਅਕਤੀ ਦੇ ਗੁਣ ਹੈ। ਜੇ ਤੁਸੀਂ ਕਹੋਗੇ ਕਿ ਮੈਂ ਧਰਮੀ ਹਾਂ, ਤੁਹਾਡੇ 'ਚ ਪਿਆਰ ਹੋਣਾ ਚਾਹੀਦਾ। ਜਿਹਦੇ 'ਚ ਪਿਆਰ ਨਹੀਂ, ਉਹ ਪਰਮੇਸ਼ਵਰ ਦਾ ਜਨ ਵੀ ਨਹੀਂ ਆ। ਪਹਿਲਾ ਕੁਰਿੰਥੀਆਂ ਚੌਦ੍ਹਵੇਂ ਅਧਿਆਇ ਦੇ ਪਹਿਲੇ ਵਚਨ 'ਚ ਇਸ ਤਰ੍ਹਾਂ ਲਿਖਿਆ ਹੈ। ਕੀ ਲਿਖਿਆ ਹੈ? ਪਿਆਰ 'ਚ ਬਣੇ ਰਹਿਣ ਦੀ ਕੋਸ਼ਿਸ਼ ਕਰੋ। ਪਿਆਰ ਤੋਂ ਬਿਨਾਂ ਪਤੀ, ਬਿਨਾਂ ਪਿਆਰ ਤੋਂ ਪਤਨੀ, ਪਿਆਰ ਨਾ ਕਰਨ ਵਾਲੇ ਮਾਤਾ-ਪਿਤਾ, ਮਾਤਾ-ਪਿਤਾ ਨੂੰ ਪਿਆਰ ਨਾ ਕਰਨ ਵਾਲੇ ਬੱਚੇ ਧਰਮੀ ਨਹੀਂ ਆ। ਮਾਤਾ-ਪਿਤਾ ਨੂੰ ਪਿਆਰ ਨਾ ਕਰਨ ਵਾਲੇ ਬੱਚੇ ਧਰਮੀ ਨਹੀਂ ਆ। ਇਹ ਸੱਚ ਆ। ਪਤਨੀ ਨੂੰ ਪਿਆਰ ਨਾ ਕਰਨ ਵਾਲਾ ਪਤੀ ਧਰਮੀ ਨਹੀਂ ਆ। ਪਤੀ ਨੂੰ ਪਿਆਰ ਨਾ ਕਰਨ ਵਾਲੀ ਪਤਨੀ ਧਰਮੀ ਨਹੀਂ ਆ। ਗੱਲ-ਗੱਲ ਤੇ ਪਤੀ ਦਾ ਵਿਰੋਧ ਕਰਨ ਵਾਲੀ ਪਤਨੀ, ਗੱਲ-ਗੱਲ ਤੇ ਪਤਨੀ ਦਾ ਵਿਰੋਧ ਕਰਨ ਵਾਲਾ ਪਤੀ, ਗੱਲ-ਗੱਲ ਤੇ ਮਾਤਾ ਜਾਂ ਪਿਤਾ ਦਾ ਵਿਰੋਧ ਕਰਨ ਵਾਲਾ ਬੇਟਾ ਜਾਂ ਬੇਟੀ, ਉਹ ਧਰਮੀ ਨਹੀਂ ਆ। ਉਹਨਾਂ ਦਾ ਵਿਵਹਾਰ ਚੰਗਾ ਨਹੀਂ ਆ। ਇਹ ਉਹਨਾਂ ਨੂੰ ਦੁੱਖ ਦੇਣ ਵਾਲਾ ਸੁਭਾਅ ਹੈ। ਦੁੱਖ ਦੇਣ ਵਾਲਾ ਵਿਵਹਾਰ ਹੈ, ਰਵਾਉਣ ਵਾਲਾ ਵਿਵਹਾਰ ਹੈ, ਪਰੇਸ਼ਾਨ ਕਰਨ ਵਾਲਾ ਵਿਵਹਾਰ ਹੈ, ਮਾਨਸਿਕ ਤੌਰ ਤੇ ਪਰੇਸ਼ਾਨ ਕਰਨ ਵਾਲਾ ਵਿਵਹਾਰ ਆ, ਸਰੀਰਕ ਤੌਰ ਤੇ ਪਰੇਸ਼ਾਨ ਕਰਨ ਵਾਲਾ ਵਿਵਹਾਰ ਆ। ਉਹ ਜਿੰਨਾ ਚ ਹੁੰਦਾ ਹੈ ਉਹ ਧਰਮੀ ਨਹੀਂ ਆ। ਪਿਆਰਿਓ ਸੁਣੋ, ਜੇ ਤੁਹਾਡੀ ਪਤਨੀ ਤੁਹਾਡੇ ਕਾਰਨ ਰੋ ਰਹੀ ਆ, ਜੇ ਤੁਹਾਡਾ ਪਤੀ ਤੁਹਾਡੇ ਕਾਰਨ ਨਿਰਾਸ਼ ਹੋ ਗਿਆ ਹੈ, ਤਾਂ ਜੇ ਤੁਹਾਡੇ ਮਾਤਾ-ਪਿਤਾ ਤੁਹਾਡੇ ਲਈ ਰੋ ਰੋ ਕੇ ਵਿਰਲਾਪ ਕਰ ਰਹੇ ਹੈ, ਤਾਂ ਧਿਆਨ ਦੇ ਨਾਲ ਸੁਣ ਲਵੋ। ਹੋ ਸਕਦਾ ਤੁਸੀਂ ਪਾਪ ਦਾ ਜੀਵਨ ਜੀ ਰਹੇ ਹੋਵੋਗੇ। ਤੁਹਾਨੂੰ ਚੰਗੇ ਵਿਵਹਾਰ ਦੇ ਨਾਲ ਜੀਣਾ ਚਾਹੀਦਾ ਹੈ, ਪਰ ਤੁਸੀਂ ਤਾਂ ਬੁਰਾ ਸਲੂਕ ਕਰ ਰਹੇ ਹੋ। ਤੁਹਾਨੂੰ ਸੱਚੇ ਪਰਮੇਸ਼ਵਰ ਦੇ ਨਾਲ ਜੀਣਾ ਚਾਹੀਦਾ ਸੀ। ਤੁਸੀਂ ਸ਼ੈਤਾਨ ਦੇ ਨਾਲ ਜੀ ਰਹੇ ਹੋ, ਇਸ ਲਈ ਆਪਣੀ ਪਤਨੀ ਨੂੰ, ਪਤੀ ਨੂੰ, ਮਾਂ-ਬਾਪ ਨੂੰ ਰਵਾ ਰਹੇ ਹੋ, ਪਰੇਸ਼ਾਨ ਕਰ ਰਹੇ ਹੋ। ਜੇ ਆਲੇ ਦੁਆਲੇ ਦੇ ਲੋਕਾਂ ਨੂੰ ਰਵਾਉਣ ਵਾਲਾ ਸੁਭਾਅ ਤੁਹਾਡਾ ਹੈ, ਤੁਸੀਂ ਪਿਆਰ ਕਰਨ ਵਾਲੇ ਵਿਅਕਤੀ ਨਹੀਂ ਹੋ।
ਪਿਆਰਿਓ, ਇੱਕ ਸਮੇਂ ਇੱਕ ਪਤਨੀ ਨੇ ਉਹਦੇ ਘਰ ਵਿੱਚ ਜੋ ਪਸ਼ੂ ਸੀ ਉਹਨੂੰ ਪਿਆਰ ਕੀਤਾ, ਉਹ ਕੁੱਤਾ ਸੀ। ਉਸ ਕੁੱਤੇ ਨੂੰ ਪਿਆਰ ਨਾਲ ਪਾਲਿਆ, ਪਤੀ ਦੀ ਵੀ ਵਧੀਆ ਦੇਖਭਾਲ ਕਰਦੀ ਸੀ। ਉਹ ਚਾਹੁੰਦੀ ਸੀ ਕਿ ਪਤੀ ਉੱਧਾਰ ਪਾਵੇ। ਪਤੀ ਦੇ ਉੱਧਾਰ ਦੇ ਲਈ ਪ੍ਰਾਰਥਨਾ ਕਰਦੀ ਸੀ ਅਤੇ ਚਰਚ ਆਉਣ ਦੇ ਲਈ ਉਹ ਬੇਨਤੀ ਕਰਦੀ ਸੀ। ਪਤੀ ਸ਼ਰਾਬੀ ਸੀ, ਵਿਗੜਿਆ ਹੋਇਆ ਸੀ, ਮਨਮਰਜ਼ੀਆਂ ਕਰ ਰਿਹਾ ਸੀ, ਲੇਕਿਨ ਫਿਰ ਵੀ ਪਤੀ ਨੂੰ ਪਿਆਰ ਕਰਦੀ ਸੀ। ਉਹਨੇ ਉੱਧਾਰ ਪਾਉਣਾ ਸੋਚ ਕੇ ਧਾਰਮਿਕਤਾ ਨਾਲ ਜੀਣਾ ਹੈ, ਚੰਗਾ ਇਨਸਾਨ ਬਣ ਕੇ ਜੀਣਾ ਹੈ, ਇਹ ਸੋਚ ਕੇ ਉਹ ਪਤਨੀ ਬਹੁਤ ਹੀ ਯਤਨ ਕਰਦੀ ਸੀ। ਲੇਕਿਨ ਪਤੀ ਚਰਚ ਨਹੀਂ ਜਾਂਦਾ ਸੀ। ਲੇਕਿਨ ਉੱਪਰੋਂ ਜੇ ਉਹ ਪ੍ਰਾਰਥਨਾ ਕਰੇ, ਚਰਚ ਜਾਊਂਗੀ ਕਹਿਣ ਤੇ ਮਾਰਦਾ ਸੀ। ਗੱਲ-ਗੱਲ ਤੇ ਪਤੀ ਨੂੰ ਮਾਰਨਾ, ਇਹ ਉਹਦੀ ਆਦਤ ਬਣ ਚੁੱਕੀ ਸੀ। ਮਾਰ ਸਹਿੰਦੇ ਹੋਏ ਵੀ ਉਹ ਪਤਨੀ ਆਪਣੇ ਪਤੀ ਨੂੰ ਪਿਆਰ ਵਿਖਾ ਰਹੀ ਸੀ। ਪਰ ਹਰ ਐਤਵਾਰ ਨੂੰ ਮੁਸ਼ਕਲ ਹੋਣ ਤੇ ਵੀ ਉਹ ਚਰਚ ਜਾ ਕੇ ਪਰਮੇਸ਼ਵਰ ਦੀ ਆਰਾਧਨਾ ਕਰਦੀ ਸੀ ਅਤੇ ਉਹਦੇ ਨਾਲ ਉਹਦਾ ਕੁੱਤਾ ਵੀ ਜਾਂਦਾ ਸੀ। ਜੇ ਉਹ ਪਤਨੀ ਜਾ ਕੇ ਚਰਚ 'ਚ ਬਹਿੰਦੀ ਸੀ, ਉਹ ਕੁੱਤਾ ਵੀ ਜਾ ਕੇ ਨਾਲ ਹੀ ਬੈਠਦਾ ਸੀ। ਚਰਚ ਆਈ ਹੋਈ ਪਤਨੀ ਨੂੰ ਵੇਖ ਕੇ ਉਸ ਪਤੀ ਨੂੰ ਬੜਾ ਗੁੱਸਾ ਆਇਆ। ਸ਼ਰਾਬ ਪੀ ਕੇ ਆਇਆ ਅਤੇ ਬੇਰਹਿਮੀ ਨਾਲ ਪਤਨੀ ਨੂੰ ਮਾਰਿਆ। ਪਤਨੀ ਮਰ ਗਈ। ਜਦੋਂ ਪਤਨੀ ਮਰ ਗਈ ਤਾਂ ਘਰ ਦੇ ਵਿੱਚ ਪਤਨੀ ਦਿਖਾਈ ਨਾ ਦੇਣ ਤੇ ਕੁੱਤਾ ਉਸ ਨੂੰ ਲੱਭਣ ਲੱਗਾ। ਪੂਰੇ ਘਰ 'ਚ ਲੱਭਦਾ ਸੀ ਪਰ ਦਿਖਾਈ ਨਹੀਂ ਦਿੰਦੀ ਸੀ। ਅਚਾਨਕ ਇੱਕ ਦਿਨ ਉਹ ਕੁੱਤਾ ਘਰੋਂ ਬਾਹਰ ਨਿਕਲ ਕੇ ਜਲਦੀ ਜਲਦੀ ਬਾਹਰ ਜਾਣ ਲੱਗਾ। ਅਚਾਨਕ ਇੱਕ ਕੁੱਤਾ ਬਾਹਰ ਕਿੱਥੇ ਜਾ ਰਿਹਾ ਹੈ, ਪਤੀ ਵੀ ਉਹਦੇ ਪਿੱਛੇ ਜਾਣ ਲੱਗਾ। ਕੁੱਤਾ ਖੱਬੇ ਗਿਆ, ਸੱਜੇ ਗਿਆ, ਫਿਰ ਸਿੱਧਾ ਗਿਆ। ਇਸ ਗਲੀ 'ਚ ਉਸ ਗਲੀ 'ਚ ਜਾਂਦੇ ਹੋਏ ਸਿੱਧਾ ਜਾਣ ਲੱਗਾ। ਆਖਰ ਉਹ ਕੁੱਤਾ ਕਿੱਥੇ ਗਿਆ, ਇਹ ਸੋਚ ਕੇ ਪਤੀ ਵੀ ਉਹਦੇ ਪਿੱਛੇ ਪਿੱਛੇ ਜਾਣ ਲੱਗਾ। ਉਹ ਐਤਵਾਰ ਦਾ ਦਿਨ ਸੀ। ਉਹ ਮਾਲਕਿਨ ਐਤਵਾਰ ਨੂੰ ਚਰਚ ਜਾਂਦੀ ਸੀ, ਕੁੱਤੇ ਨੂੰ ਵੀ ਨਾਲ ਲੈ ਕੇ ਜਾਂਦੀ ਸੀ। ਕੁੱਤੇ ਦੀ ਵੀ ਆਦਤ ਬਣ ਚੁੱਕੀ ਸੀ ਸਿੱਧਾ ਚਰਚ ਵਿੱਚ ਜਾ ਕੇ ਹਮੇਸ਼ਾ ਜਿਸ ਜਗ੍ਹਾ ਤੇ ਬੈਠਦੀ ਸੀ ਬੈਠ ਗਿਆ। ਆਰਾਧਨਾ ਚੱਲ ਰਹੀ ਸੀ, ਕੁੱਤੇ ਦੇ ਪਿੱਛੇ ਇਹ ਜੋ ਮਾਲਿਕ ਗਿਆ, ਉਸਨੇ ਸੋਚਿਆ ਇਹ ਕੁੱਤਾ ਚਰਚ ਗਿਆ ਤਾਂ ਚਰਚ ਕੀ ਕਰ ਰਿਹਾ ਹੈ। ਅਤੇ ਜਦ ਅੰਦਰ ਗਿਆ ਤਾਂ ਪਤਨੀ ਦੀ ਜਗ੍ਹਾ ਜਦੋਂ ਖਾਲੀ ਸੀ, ਉੱਥੇ ਪਤੀ ਬੈਠ ਗਿਆ। ਉਸ ਦਿਨ ਦਿੱਤੇ ਗਏ ਵਚਨ ਦੇ ਦੁਆਰਾ ਪਰਮੇਸ਼ਵਰ ਨੇ ਪਤੀ ਨਾਲ ਗੱਲ ਕੀਤੀ ਅਤੇ ਉਹ ਸੁਧਰ ਗਿਆ। ਮੇਰੇ ਭੈਣੋ ਅਤੇ ਭਰਾਵੋ, ਉਸ ਪਤਨੀ ਨੇ ਜਿਸ ਜਾਨਵਰ ਨੂੰ ਪਾਲਿਆ ਅਤੇ ਜਿਸ ਨੂੰ ਪਿਆਰ ਦੇ ਨਾਲ ਰੱਖਿਆ, ਉਹੀ ਕੁੱਤਾ ਘਰ ਦੇ ਮਾਲਿਕ ਨੂੰ ਚਰਚ ਲੈ ਕੇ ਗਿਆ ਅਤੇ ਪਤੀ ਦੇ ਉੱਧਾਰ ਦਾ ਕਾਰਨ ਬਣ ਗਿਆ। ਜੇ ਕੁੱਤਾ ਹੀ ਮਾਲਿਕ ਨੂੰ ਚਰਚ ਲੈ ਕੇ ਜਾ ਸਕਿਆ ਹੈ ਤਾਂ ਭੈਣੋ ਤੇ ਭਰਾਵੋ, ਫਿਰ ਸਾਡੇ ਵਿਸ਼ੇ 'ਚ ਕੀ ਆ, ਇੱਕ ਵਾਰ ਸੋਚੋ। ਪਿਆਰ ਨਾਲ ਪਾਲਿਆ ਗਿਆ ਜਾਨਵਰ ਜੇ ਘਰ ਦੇ ਮਾਲਿਕ ਨੂੰ ਚਰਚ ਲੈ ਜਾ ਸਕਿਆ ਹੈ ਅਤੇ ਉੱਧਾਰ ਦਾ ਕਾਰਨ ਬਣਿਆ ਹੈ ਤਾਂ ਤੁਸੀਂ ਆਪਣੀ ਪਤਨੀ ਨੂੰ ਲੈ ਕੇ ਜਾਣਾ ਹੈ, ਪਤੀ ਨੂੰ ਲੈ ਕੇ ਜਾਣਾ ਹੈ ਨਾ। ਤੁਹਾਡੇ ਘਰ 'ਚ ਬੇਟਾ ਜਾਂ ਬੇਟੀ ਨਾਸ਼ ਹੋ ਰਹੇ ਆ, ਉਹਨਾਂ ਨੂੰ ਤੁਸੀਂ ਚਰਚ ਲੈ ਕੇ ਜਾਓ। ਜੇ ਤੁਸੀਂ ਸੱਚਮੁੱਚ ਧਰਮੀ ਹੋ ਤਾਂ ਤੁਸੀਂ ਪਿਆਰ ਨੂੰ ਪ੍ਰਗਟ ਕਰੋਗੇ, ਪਿਆਰ ਨਾਲ ਜੀਵੋਗੇ। ਉਹ ਪਿਆਰ ਕੀ ਕਰ ਸਕਦਾ ਹੈ? ਤੁਹਾਡੇ ਪਰਿਵਾਰ ਦੇ ਲੋਕ ਨਾਸ਼ ਨਾ ਹੋਵੇ, ਉੱਧਾਰ ਦੇ ਵੱਲ ਲੈ ਕੇ ਜਾਂਦਾ ਹੈ।
ਤੁਹਾਡੇ ਦੁਆਰਾ ਪ੍ਰਾਰਥਨਾ ਕਰਵਾਏਗਾ, ਉਹਨਾਂ ਲਈ ਪਸ਼ਚਾਤਾਪ ਕਰੇ ਐਸਾ ਕਰੇਗਾ, ਉਹਨਾਂ ਲਈ ਵਿਰਲਾਪ ਕਰੇ ਐਸਾ ਕਰੇਗਾ, ਉਹਨਾਂ ਲਈ ਹੰਝੂ ਬਹਾਵੇ ਐਸਾ ਕਰੇਗਾ। ਇੱਕ ਧਰਮੀ ਵਿਅਕਤੀ ਪਿਆਰ ਦੇ ਨਾਲ ਜੀਏਗਾ। ਕਿੰਨਾ ਜੀਏਗਾ? ਸਿਰਫ ਘਰ ਦੇ ਲੋਕਾਂ ਨੂੰ ਨਹੀਂ, ਆਲੇ ਦੁਆਲੇ ਦੇ ਜਾਨਵਰਾਂ ਨੂੰ ਵੀ ਪਿਆਰ ਕਰੇਗਾ। ਜੇ ਅੱਜ ਤੁਹਾਡੇ ਵਿੱਚ ਪਿਆਰ ਨਹੀਂ ਹੈ ਤਾਂ ਪਤੀ ਨੂੰ, ਪਤਨੀ ਨੂੰ, ਬੱਚਿਆਂ ਨੂੰ, ਮਾਤਾ ਪਿਤਾ ਨੂੰ, ਘਰ ਦੇ ਰਿਸ਼ਤੇਦਾਰਾਂ ਨੂੰ ਪਿਆਰ ਕਰਨ ਦਾ ਸੁਭਾਅ ਜੇ ਤੁਹਾਡੇ ਵਿੱਚ ਨਹੀਂ ਹੈ ਤਾਂ ਇੱਕ ਵਾਰ ਆਪਣੇ ਬਾਰੇ ਤੁਸੀਂ ਸੋਚ ਵਿਚਾਰ ਕਰੋ ਕਿ ਤੁਸੀਂ ਧਰਮੀ ਹੋ ਜਾਂ ਫਿਰ ਨਹੀਂ। ਸੋਚ ਕੇ ਵੇਖੋ। ਧਰਮੀ ਵਿਅਕਤੀ ਯਾਨੀ ਉੱਤਮ ਵਿਅਕਤੀ ਸਭ ਤੋਂ ਪਹਿਲਾਂ ਪਸ਼ੂਆਂ ਨੂੰ ਪਿਆਰ ਕਰੇ ਜਾਂ ਉਹਨਾਂ ਦੀ ਦੇਖਭਾਲ ਕਰੇਗਾ। ਅਤੇ ਦੂਸਰਾ ਹੈ ਬਾਰ੍ਹਵਾਂ ਅਧਿਆਇ ਗਿਆਰ੍ਹਵਾਂ ਵਚਨ, ਜੋ ਆਪਣੀ ਜ਼ਮੀਨ ਨੂੰ ਵਾਹੁੰਦਾ ਹੈ ਉਹ ਰੱਜ ਕੇ ਖਾਂਦਾ ਹੈ, ਰੱਜ ਕੇ ਖਾਂਦਾ ਹੈ। ਜੋ ਆਪਣੀ ਜ਼ਮੀਨ ਨੂੰ ਵਾਹੁੰਦਾ ਹੈ ਯਾਨੀ ਤਿਆਰ ਕਰਦਾ ਹੈ, ਉਹ ਰੱਜ ਕੇ ਭੋਜਨ ਖਾਂਦਾ ਹੈ। ਧਰਮੀ ਜਨ ਫਸਲ ਉਗਾਉਂਦਾ ਹੈ। ਕੀ ਕਰਦਾ ਹੈ? ਫਸਲ ਉਗਾਉਂਦਾ ਹੈ। ਫਸਲ ਉਗਾਉਣ ਦੇ ਲਈ ਮਿਹਨਤ ਕਰਨੀ ਆ, ਕੜੀ ਮਿਹਨਤ ਕਰਨੀ ਆ, ਜ਼ਮੀਨ ਨੂੰ ਵਾਹੁਣਾ ਹੈ, ਮਿੱਟੀ ਨਰਮ ਕਰਨੀ ਆ। ਇੰਨਾ ਹੀ ਨਹੀਂ, ਬੀਜ ਬੋਣ ਦੇ ਲਈ ਉਹਦੇ ਲਈ ਜ਼ਰੂਰੀ ਮਾਹੌਲ ਨੂੰ ਵੀ ਬਣਾਉਣਾ ਹੈ। ਸਹੀ ਸਮੇਂ ਤੇ ਪਾਣੀ ਲਾਉਣਾ ਹੈ। ਜ਼ਰੂਰਤ ਦੇ ਅਨੁਸਾਰ ਪਾਣੀ ਨਹੀਂ ਮਿਲਦਾ, ਕਦੀ-ਕਦੀ ਹੀ ਮੀਂਹ ਪੈਂਦਾ ਹੈ ਅਤੇ ਮੀਂਹ ਪੈਂਦਾ ਹੈ, ਪਾਣੀ ਆਉਂਦਾ ਹੈ ਅਤੇ ਉਸੇ ਸਮੇਂ ਜ਼ਰੂਰ ਸਮੇਂ ਦੇ ਅਨੁਸਾਰ ਖੇਤਾਂ 'ਚ ਜਾਣਾ ਵੀ ਆ। ਪਿੰਡਾਂ 'ਚ ਵੇਖਿਆ ਨਾ, ਸਵੇਰ ਚਾਰ ਵਜੇ ਹੀ ਉੱਠ ਕੇ ਭੱਜਦੇ ਹੋਏ ਖੇਤਾਂ 'ਚ ਜਾਣਾ ਚਾਹੀਦਾ। ਪਾਣੀ ਭਰਨ ਦੇ ਸਮੇਂ ਪਾਣੀ ਭਰਨਾ ਚਾਹੀਦਾ। ਅਸੀਂ ਸ਼ਹਿਰਾਂ 'ਚ ਵੀ ਉੱਠਣਾ ਹੈ, ਪਾਣੀ ਭਰਨਾ ਹੈ। ਕਾਹਦੇ ਲਈ ਪਾਣੀ ਭਰਨਾ ਹੈ? ਖੇਤਾਂ ਲਈ ਨਹੀਂ, ਆਪਣੇ ਕੰਮਾਂ ਦੇ ਲਈ, ਘਰ ਦੇ ਕੰਮਾਂ ਦੇ ਲਈ ਹੀ। ਜੇ ਨਹਾਉਣਾ ਵਗੈਰਾ ਹੈ ਤਾਂ ਜ਼ਰੂਰ ਪਾਣੀ ਚਾਹੀਦਾ ਹੈ। ਮਾਂ ਆਪਣੀ ਬੇਟੀ ਨੂੰ ਉਠਾ ਕੇ ਜਲਦੀ ਨਾਲ ਉਠੋ ਬੇਟਾ, ਜਲਦੀ ਦੇ ਨਾਲ ਪਾਣੀ ਭਰੋ ਕਹਿਣ ਤੇ ਇਹਨਾਂ ਦਿਨਾਂ 'ਚ ਕੀ ਬੱਚੇ ਉੱਠ ਰਹੇ ਆ? ਲੜਕੇ ਨੂੰ ਉਠਾ ਕੇ ਕਹੋ ਬੇਟਾ ਜਾ ਕੇ ਥੋੜ੍ਹਾ ਜਿਹਾ ਪਾਣੀ ਭਰ ਕੇ ਲੈ ਕੇ ਆਓ, ਤੁਸੀਂ ਤੀਸਰੇ ਫਲੋਰ 'ਚ ਰਹਿੰਦੇ ਹੋ ਜਾਂ ਫਿਰ ਚੌਥੇ ਫਲੋਰ 'ਚ ਰਹਿੰਦੇ ਹੋ, ਮੇਰੇ ਤੋਂ ਨਹੀਂ ਹੋ ਰਿਹਾ, ਥੋੜ੍ਹਾ ਇਹ ਭਾਂਡਾ ਲਿਜਾ ਕੇ ਪਾਣੀ ਭਰ ਕੇ ਲਿਆਓ ਕਹਿਣ ਤੇ ਪਾਣੀ ਭਰ ਕੇ ਲਿਆਉਂਦੇ ਆ? ਬਿਲਕੁਲ ਨਹੀਂ ਲੈ ਕੇ ਆਉਂਦੇ। ਮੇਰੇ ਭੈਣੋ ਅਤੇ ਭਰਾਵੋ, ਧਰਮੀ ਇਨਸਾਨ ਸਮੇਂ ਦੀ ਕਦਰ ਕਰਦਾ ਹੈ। ਧਰਮੀ ਇਨਸਾਨ ਮਿਹਨਤ ਕਰਦਾ ਹੈ। ਧਰਮੀ ਵਿਅਕਤੀ ਆਪਣੀ ਜ਼ਮੀਨ ਨੂੰ ਵਾਹੁੰਦਾ ਹੈ। ਪਿਆਰਿਓ, ਜੋ ਫਸਲ ਨੂੰ ਉਗਾ ਰਿਹਾ ਹੈ ਉਹ ਕਿਸਾਨ ਹੈ। ਜੇ ਅਸੀਂ ਸ਼ਹਿਰ 'ਚ ਰਹਿ ਰਹੇ ਹਾਂ ਤਾਂ ਇਸ ਲਈ ਖੇਤੀ ਕਿਸਾਨੀ ਦੇ ਵਿਸ਼ੇ 'ਚ ਅਸੀਂ ਨਹੀਂ ਜਾਣਦੇ, ਕਿਸਾਨੀ ਕਰਨ ਦੀ ਕੋਈ ਵੀ ਲੋੜ ਨਹੀਂ ਆ। ਜੇ ਅਸੀਂ ਪਰਿਵਾਰ ਨੂੰ ਪਾਲਣਾ ਤਾਂ ਕੀ ਕਰਨਾ ਹੈ? ਪਿੰਡਾਂ 'ਚ ਰਹਿਣ ਵਾਲਿਆਂ ਨੇ ਤਾਂ ਫਸਲ ਉਗਾਣੀ ਆ ਅਤੇ ਜਿਹੜੇ ਸ਼ਹਿਰ 'ਚ ਰਹਿੰਦੇ ਆ ਉਹਨਾਂ ਨੇ ਮਜ਼ਬੂਤੀ ਦੇ ਨਾਲ, ਮਿਹਨਤ ਦੇ ਨਾਲ ਕੰਮ ਕਰਨਾ ਹੈ। ਯਾਨੀ ਮਿਹਨਤ ਕਰਨ ਦੇ ਸੁਭਾਅ ਨੂੰ ਧਰਮੀ ਜਨ ਅਪਣਾ ਲੈਂਦਾ ਹੈ। ਅੱਜ ਕੋਈ ਸਾਡੇ ਵਿਚਕਾਰ ਮਿਹਨਤ ਕਰਨ ਦੇ ਸੁਭਾਅ ਨੂੰ ਅਪਣਾਉਂਦਾ ਨਹੀਂ ਆ। ਜੇ ਮਿਹਨਤ ਕਰਨ ਦਾ ਸੁਭਾਅ ਤੁਹਾਡੇ ਵਿੱਚ ਨਹੀਂ ਹੈ ਤਾਂ ਸੁਣੋ, ਤੁਹਾਡਾ ਤਰੱਕੀ ਕਰਨਾ ਬਹੁਤ ਹੀ ਮੁਸ਼ਕਿਲ ਆ। ਪਤਨੀ ਹੋਵੇ ਜਾਂ ਪਤੀ ਹੋਵੇ, ਪਰਿਵਾਰ ਨੂੰ ਬਣਾਉਣਾ ਹੈ ਜਾਂ ਫਿਰ ਪਰਿਵਾਰ ਦਾ ਪਾਲਣ ਪੋਸ਼ਣ ਕਰਨਾ ਹੈ ਜਾਂ ਬੱਚਿਆਂ ਨੂੰ ਪੜ੍ਹਾਉਣਾ ਹੈ ਤਾਂ ਜ਼ਰੂਰ ਮਿਹਨਤ ਕਰਨੀ ਆ, ਯਤਨ ਕਰਨੇ ਆ, ਮਿਹਨਤ ਕਰਨੀ ਆ, ਹਿੰਮਤ ਕਰਨੀ ਆ। ਅੱਜ ਇੰਨੀ ਵੱਡੀ ਕਲੀਸਿਆ ਨੂੰ ਜੇ ਵਚਨ ਦੇ ਨਾਲ ਪਾਲਣਾ ਹੈ ਤਾਂ, ਜਾਂ ਜੇ ਕਲੀਸਿਆ ਦੀ ਤਰੱਕੀ ਵੇਖਣੀ ਆ ਤਾਂ ਰਖਵਾਲੇ ਦੇ ਤੌਰ ਤੇ ਮੈਨੂੰ ਮਿਹਨਤ ਕਰਨੀ ਪਏਗੀ। ਉਸੇ ਤਰ੍ਹਾਂ ਪਤੀ ਪਤਨੀ ਦੇ ਰੂਪ 'ਚ ਜੇ ਮਿਹਨਤ ਕਰਾਂਗੇ ਤਾਂ ਹੀ ਫਸਲ ਉਗਾਵਾਂਗੇ ਜਾਂ ਯਤਨ ਕਰਾਂਗੇ ਤਾਂ, ਜਾਂ ਨੌਕਰੀ ਕਰਾਂਗੇ ਤਾਂ ਤਾਂ ਹੀ ਸਾਡਾ ਪਰਿਵਾਰ ਆਸ਼ੀਸ਼ਿਤ ਹੋਵੇਗਾ। ਆਪਣੇ ਬੱਚਿਆਂ ਲਈ ਤੁਸੀਂ ਇੱਕ ਉਦਾਹਰਨ ਬਣੋ। ਸਵੇਰ ਲੇਟ ਉੱਠਣ ਵਾਲੀ ਜੋ ਪਤਨੀ ਹੈ ਉਹ ਆਤਮਿਕ ਨਹੀਂ ਆ। ਸਵੇਰ ਤੋਂ ਲੈ ਕੇ ਸ਼ਾਮ ਤੱਕ ਬਿਸਤਰ ਤੇ ਪਿਆ ਰਹਿਣ ਵਾਲਾ ਪਤੀ ਧਰਮੀ ਨਹੀਂ ਆ। ਇੱਕ ਦਿਨ ਇੱਕ ਮਾਂ ਆਪਣੀ ਬੇਟੀ ਨੂੰ ਮੇਰੇ ਕੋਲ ਲਿਆ ਕੇ ਆ ਕੇ ਕਹਿੰਦੀ, ਬਾਬੂ ਮੇਰੀ ਬੇਟੀ ਦਾ ਘਰ ਬਰਬਾਦ ਹੋ ਗਿਆ, ਇਹਦੇ ਲਈ ਪ੍ਰਾਰਥਨਾ ਕਰੋ, ਮੇਰੇ ਜਵਾਈ 'ਚ ਬਦਲਾਵ ਆਵੇ ਤਾਂ ਕਿ ਉਹ ਸੁਧਰ ਜਾਵੇ, ਇਸ ਲਈ ਪ੍ਰਾਰਥਨਾ ਕਰੋ। ਕਹਿਣ ਤੇ ਮੈਂ ਪੁੱਛਿਆ, ਤੁਸੀਂ ਇਹ ਕਹਿ ਰਹੇ ਹੋ ਮਾਤਾ ਜੀ ਮੇਰੇ ਜਵਾਈ 'ਚ ਬਦਲਾਵ ਆਵੇ, ਬਦਲਾਵ ਆਵੇ, ਬਦਲਾਵ ਆਵੇ, ਐਨੇ ਬਦਲਾਵ ਦੀ ਕੀ ਲੋੜ ਆ, ਕਿਉਂ ਇਸ ਤਰ੍ਹਾਂ ਕਹਿ ਰਹੇ ਹੋ? ਕੀ ਕਰੀਏ ਜੀ, ਸਾਡਾ ਜਵਾਈ ਪੁਰਾਣੇ ਜ਼ਮਾਨੇ ਦਾ ਵਿਅਕਤੀ ਆ, ਪੁਰਾਣੀ ਸੋਚ ਆ, ਪੁਰਾਣੇ ਉਹਦੇ ਵਿਚਾਰ ਆ, ਸਾਡੀ ਲੜਕੀ ਨੂੰ ਇਹ ਬਰਦਾਸ਼ਤ ਨਹੀਂ ਆ, ਇਸ ਲਈ ਸਾਡੇ ਜਵਾਈ 'ਚ ਸੁਧਾਰ ਆ ਸਕੇ ਇਸ ਲਈ ਪ੍ਰਾਰਥਨਾ ਕਰੋ। ਕਹਿੰਦੇ ਮੈਨੂੰ ਸਮਝ ਨਹੀਂ ਆ ਰਿਹਾ ਕਿ ਪੁਰਾਣੇ ਜ਼ਮਾਨੇ ਦਾ ਜਵਾਈ ਆ, ਪੁਰਾਣੇ ਰੀਤੀ ਰਿਵਾਜ ਆ, ਪੁਰਾਣੀ ਸੋਚ ਆ ਤੇ ਪੁਰਾਣੇ ਉਹਦੇ ਵਿਚਾਰ ਆ, ਇਹ ਕੀ ਆ ਪੁਰਾਣੇ ਜ਼ਮਾਨੇ ਦਾ, ਪੁਰਾਣੇ ਜ਼ਮਾਨੇ ਦਾ? ਮੈਂ ਪੁੱਛਿਆ, ਉਹ ਕਹਿ ਰਹੀ ਹੈ ਜੇ ਸਾਡੇ ਜਵਾਈ ਦਾ ਪੁਰਾਣਾ ਰੀਤੀ ਰਿਵਾਜ ਨਹੀਂ ਆ ਤਾਂ ਫਿਰ ਇਹ ਕੀ ਆ? ਸਾਡੀ ਬੇਟੀ ਨੂੰ ਤੜਕੇ ਉੱਠਣ ਲਈ ਕਹਿੰਦਾ ਹੈ, ਸਾਡੀ ਬੇਟੀ ਨੂੰ ਤੜਕੇ ਉੱਠ ਕੇ ਕਹਿੰਦਾ ਤੂੰ ਨਹਾ ਅਤੇ ਨਹਾ ਕੇ ਸੂਟ ਪਾ ਲੈ। ਸਾਡੀ ਬੇਟੀ ਤਾਂ ਘਰ ਦੇ ਵਿੱਚ ਹੀ ਕਦੇ ਸੂਟ ਨਹੀਂ ਪਾਉਂਦੀ ਸੀ। ਅੱਜ ਕੱਲ੍ਹ ਇਹ ਫੈਸ਼ਨ ਹੈ ਨਾ, ਸਕਰਟ ਅਤੇ ਫਰਾਕ ਇਹ ਪਾਇਆ ਕਰਦੇ ਸੀ, ਅਤੇ ਹੁਣ ਉਹ ਕਹਿ ਰਿਹਾ ਕਿ ਤੂੰ ਸੂਟ ਪਾ। ਸੁਬਾਹ ਉੱਠ ਕੇ ਕਹਿੰਦਾ ਨਹਾਓ। ਸਾਡੀ ਬੇਟੀ ਤਾਂ ਘੱਟੋ ਘੱਟ ਦੋ ਦਿਨ ਦੇ ਵਿੱਚ ਇੱਕ ਵਾਰ ਵੀ ਨਹਾਇਆ ਨਹੀਂ ਕਰਦੀ ਸੀ। ਜੇ ਪੁਰਾਣੇ ਜ਼ਮਾਨੇ ਦਾ ਨਹੀਂ ਹੈ ਫਿਰ ਕੀ ਆ ਇਹ? ਖਾਣਾ ਬਣਾਉਣ ਦੇ ਲਈ ਕਹਿੰਦਾ ਹੈ, ਅਸੀਂ ਤਾਂ ਕਦੇ ਵੀ ਆਪਣੀ ਬੇਟੀ ਨੂੰ ਰਸੋਈ ਘਰ ਦੇ ਵਿੱਚ ਨਹੀਂ ਭੇਜਿਆ, ਬੜੀ ਲਾਡ ਨਾਲ ਪਾਲੀ ਆ। ਇਹ ਕਹਿ ਕੇ ਪੁਰਾਣੇ ਜ਼ਮਾਨੇ ਦਾ ਵਿਅਕਤੀ ਆ, ਪੁਰਾਣੇ ਜ਼ਮਾਨੇ ਦੀ ਸੋਚ ਆ, ਸਾਡਾ ਜਵਾਈ ਸੁਧਰ ਜਾਵੇ। ਜੇ ਇਸ ਤਰ੍ਹਾਂ ਕਹਿ ਰਹੇ ਸੀ ਤਾਂ ਮੈਂ ਉੱਚੀ ਕਿਹਾ, ਸੁਧਰਨਾ ਤੁਹਾਡੇ ਜਵਾਈ ਨੇ ਨਹੀਂ ਆ, ਕਿੰਨੇ ਤੁਸੀਂ ਸੁਧਰੋ, ਤੁਹਾਡੇ ਕਾਰਨ ਤੁਹਾਡੀ ਬੇਟੀ ਦਾ ਪਰਿਵਾਰ ਨਾਸ਼ ਹੋ ਰਿਹਾ। ਜੇ ਬੇਟੀ ਨੂੰ ਪੈਦਾ ਕੀਤਾ ਹੈ ਤਾਂ ਬੇਟੀ ਨੂੰ ਸੰਸਕ੍ਰਿਤੀ ਵੀ ਸਿਖਾਓ, ਸੰਸਕਾਰ ਸਿਖਾਓ, ਸੰਸਕ੍ਰਿਤੀ ਸਿਖਾਓ।
ਘਰ ਦਾ ਰਸੋਈ ਦਾ ਕੰਮ ਸਿਖਾਉਣਾ ਹੈ। ਪਤਨੀ ਯਾਨੀ ਸਵਿਗੀ ਤੇ ਆਰਡਰ ਦੇਣਾ ਨਹੀਂ ਆ, ਆਨਲਾਈਨ ਆਰਡਰ ਕਰਕੇ ਭੋਜਨ ਮੰਗਵਾਉਣਾ ਨਹੀਂ ਆ। ਘਰ 'ਚ ਵਧੀਆ ਤਰੀਕੇ ਨਾਲ ਘਰ ਦਾ ਰਸੋਈ ਦਾ ਕੰਮ ਕਰਨ ਤੇ ਕੱਲ੍ਹ ਦੇ ਦਿਨ ਬੱਚੇ ਪੈਦਾ ਕਰਨ ਤੇ ਉਹਨਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਨਾ ਹੈ, ਉਹਨਾਂ ਦੀਆਂ ਖੁਸ਼ੀਆਂ ਨੂੰ ਵੇਖਣਾ ਹੈ। ਇਹ ਜ਼ਿੰਮੇਵਾਰੀ ਪਰਮੇਸ਼ਵਰ ਨੇ ਦਿੱਤੀ ਆ। ਇਸ ਲਈ ਬਾਈਬਲ ਦੱਸਦੀ ਆ, ਕੀ ਦੱਸਦੀ ਆ? ਬੁੱਧੀਮਾਨ ਹਾਂ ਔਰਤ ਆਪਣੇ ਘਰ ਨੂੰ ਬਣਾਉਂਦੀ ਆ ਅਤੇ ਮੂਰਖ ਇਸਤਰੀ ਆਪਣੇ ਘਰ ਨੂੰ ਢਾਹ ਦਿੰਦੀ ਆ। ਕਹਿ ਰਹੇ ਸੀ ਬੜੇ ਲਾਡ ਪਿਆਰ ਨਾਲ ਪਾਲੀ ਆ, ਹੈ ਕੋਈ ਸਾਡੇ ਵਿਚਕਾਰ? ਬੇਟੇ ਜਾਂ ਬੇਟੀ ਨੂੰ ਬੜੇ ਲਾਡ ਪਿਆਰ ਨਾਲ ਪਾਲ ਕੇ ਉਸ ਨੂੰ ਜ਼ਿੰਮੇਵਾਰੀ ਨਾ ਦੇ ਕੇ, ਮਿਹਨਤ ਕਰਨਾ ਨਾ ਸਿਖਾ ਕੇ, ਜ਼ਿੰਮੇਵਾਰੀ ਨੂੰ ਸਿਖਾਏ ਬਿਨਾਂ ਪਾਲੋਗੇ ਪੋਸੋਗੇ ਤਾਂ ਉਹਦੇ ਕਾਰਨ ਕੱਲ੍ਹ ਦੇ ਦਿਨ ਕੀ ਹੋਏਗਾ ਪਤਾ ਹੈ? ਜਦ ਉਸ ਦਾ ਵਿਆਹ ਕਰੋਗੇ ਤਾਂ ਤੁਹਾਡਾ ਲਾਡ ਪਿਆਰ ਹੀ ਉਹਦੇ ਘਰ ਨੂੰ ਬਰਬਾਦ ਕਰੇਗਾ। ਉਹ ਜਵਾਈ ਨੇ ਕੀ ਕਿਹਾ? ਚੰਗੀ ਤਰ੍ਹਾਂ ਨਹਾ ਕੇ ਸੂਟ ਪਾਉਣ ਲਈ ਕਿਹਾ। ਜਿਸ ਘਰ 'ਚ ਪਤਨੀ ਤੜਕੇ ਹੀ ਉੱਠ ਕੇ ਘਰ ਦਾ ਰਸੋਈ ਦਾ ਕੰਮ ਸਹੀ ਤਰੀਕੇ ਨਾਲ ਕਰਕੇ, ਨਹਾ ਕੇ ਅਤੇ ਭੋਜਨ ਬਣਾ ਕੇ ਸੂਟ ਪਾਉਂਦੀ ਆ ਅਤੇ ਉਹੀ ਔਰਤ ਸੋਹਣੀ ਹੁੰਦੀ ਆ ਅਤੇ ਉਹ ਘਰ ਵੀ ਸੋਹਣਾ ਹੋ ਜਾਂਦਾ ਹੈ। ਇਸ ਗੱਲ ਤੇ ਗੌਰ ਕਰੋ ਭੈਣੋ ਤੇ ਭਰਾਵੋ, ਧਿਆਨ ਦੇ ਨਾਲ ਸੁਣੋ। ਧਰਮੀ ਵਿਅਕਤੀ ਸਭ ਤੋਂ ਪਹਿਲਾਂ ਪਿਆਰ ਕਰਦਾ ਹੈ। ਦੂਜਾ ਧਰਮੀ ਵਿਅਕਤੀ ਮਿਹਨਤ ਕਰਦਾ ਹੈ। ਅਗਰ ਕਿਸਾਨ ਹੈ ਤਾਂ ਉਹ ਫਸਲਾਂ ਬੀਜੇਗਾ, ਨੌਕਰੀ ਕਰਨ ਵਾਲਾ ਹੈ ਤਾਂ ਮਿਹਨਤ ਦੇ ਨਾਲ ਨੌਕਰੀ ਕਰੇਗਾ। ਜੇ ਤੁਸੀਂ ਮਿਹਨਤ ਨਾਲ ਕੰਮ ਕਰਨ ਵਾਲੇ ਨਹੀਂ ਹੋ, ਆਪਣੇ ਪਰਿਵਾਰ ਨੂੰ ਬਣਾ ਨਾ ਸਕੋਗੇ। ਜੇ ਤੁਸੀਂ ਮਿਹਨਤ ਨਾਲ ਪਰਿਵਾਰ ਨੂੰ ਬਣਾਉਣ ਵਾਲੀ ਪਤਨੀ ਨਹੀਂ ਹੋ ਤਾਂ ਕਾਮਯਾਬ ਨਹੀਂ ਹੋਵੋਗੇ। ਜੇ ਤੁਸੀਂ ਸਹੀ ਤਰੀਕੇ ਨਾਲ ਪੜ੍ਹਨ ਵਾਲੇ ਸਟੂਡੈਂਟ ਨਹੀਂ ਹੋ ਤਾਂ ਤੁਸੀਂ ਆਪਣੇ ਮਾਂ-ਬਾਪ ਦੇ ਸੁਪਨਿਆਂ ਨੂੰ ਵੀ ਪੂਰਾ ਨਾ ਕਰ ਸਕੋਗੇ। ਇਸੇ ਲਈ ਤਾਂ ਕਹਿ ਰਿਹਾ ਹਾਂ, ਮਿਹਨਤ ਨਾਲ ਫਸਲ ਬੀਜੋ, ਮਿਹਨਤ ਨਾਲ ਕੰਮ ਕਰੋ। ਕੀ ਹੋਏਗਾ? ਬਾਈਬਲ 'ਚ ਅਸੀਂ ਪੜ੍ਹਦੇ ਹਾਂ, ਵੇਖਾਂਗੇ ਬਾਰ੍ਹਵੇਂ ਵਚਨ ਦੀ ਦੂਸਰੀ ਲਾਈਨ, ਅਤੇ ਧਰਮੀਆਂ ਦੀ ਜੜ ਹਰੀ ਭਰੀ ਰਹਿੰਦੀ ਆ। ਕੀ ਆ? ਧਰਮੀਆਂ ਦੀ ਜੜ ਹਰੀ ਭਰੀ ਰਹਿੰਦੀ ਆ, ਯਾਨੀ ਅਰਥ ਕੀ ਆ? ਫਲਵੰਤ ਹੁੰਦੀ ਆ। ਜੇ ਤੁਸੀਂ ਉਗਾਓਗੇ ਤਾਂ ਤਾਂ ਹੀ ਤਾਂ ਫਲੋਗੇ। ਜੇ ਮਿਹਨਤ ਕਰੋਗੇ, ਪਰਿਸ਼ਰਮ ਕਰੋਗੇ, ਤਾਂ ਹੀ ਤਾਂ ਤੁਸੀਂ ਉਗਾਓਗੇ। ਕਸ਼ਟੇ ਭਲੇ, ਜੇ ਕਸ਼ਟ ਚੱਕੋਗੇ ਤਾਂ ਤਾਂ ਹੀ ਤਾਂ ਫਲੋਗੇ। ਧਰਮੀ ਨੇ ਕਸ਼ਟ ਝੱਲਣੇ ਆ। ਭੈਣੋ ਅਤੇ ਭਰਾਵੋ, ਧਰਮੀ ਦਾ ਸੁਭਾਅ ਇਹ ਹੈ ਕਿ ਮਿਹਨਤ ਕਰਨ ਦਾ ਸੁਭਾਅ ਹੈ। ਜੇ ਤੁਹਾਡੇ 'ਚ ਮਿਹਨਤ ਕਰਨ ਦਾ ਸੁਭਾਅ ਨਹੀਂ ਆ, ਜੇ ਤੁਹਾਡੇ 'ਚ ਆਲਸਪਨ ਹੈ ਤਾਂ ਕੰਮ ਕਰਨ ਦਾ ਸੁਭਾਅ ਨਹੀਂ ਹੈ, ਤਾਂ ਕਦੇ ਵੀ ਤੁਸੀਂ ਧਰਮੀ ਵਿਅਕਤੀ ਨਹੀਂ ਬਣੋਗੇ। ਕਿਉਂਕਿ ਜ਼ਬੂਰ ਇੱਕ ਸੌ ਅਠਾਈ 'ਚ ਇਹ ਗੱਲ ਲਿਖੀ ਆ, ਆਓ ਅਸੀਂ ਪੜ੍ਹ ਕੇ ਵੇਖਦੇ ਹਾਂ, ਵੇਖਾਂਗੇ। ਇੱਕ ਸੌ ਅਠਾਈਵਾਂ ਜ਼ਬੂਰ ਸ਼ੁਰੂ ਦੇ ਵਚਨ।
ਉਹ ਧੰਨ ਹੈ ਜੋ ਹਰ ਇੱਕ ਯਹੋਵਾ ਦਾ ਡਰ ਰੱਖਦਾ ਹੈ ਅਤੇ ਉਹਦੇ ਰਾਹਾਂ ਤੇ ਚੱਲਦਾ ਹੈ। ਉਸ ਤੋਂ ਬਾਅਦ ਕੀ ਲਿਖਿਆ ਹੈ? ਤੂੰ ਆਪਣੇ ਗੁਆਂਢੀ ਦੀ ਕਮਾਈ ਨੂੰ ਜ਼ਰੂਰ ਖਾ ਸਕੇਂਗਾ। ਇਸ ਤਰ੍ਹਾਂ ਬਾਈਬਲ 'ਚ ਲਿਖਿਆ ਕਿ ਗੁਆਂਢੀ ਲਿਖਿਆ ਹੈ ਜ਼ਰੂਰ, ਤੂੰ ਆਪਣੀ ਕਮਾਈ ਨੂੰ ਜ਼ਰੂਰ ਖਾ ਸਕੇਂਗਾ, ਖਾ ਪਾਵੇਂਗਾ, ਤੂੰ ਧੰਨ ਹੋਵੇਂਗਾ, ਤੂੰ ਮੁਬਾਰਕ ਹੋਏਗਾ। Punjabi 'ਚ ਮੁਬਾਰਕ ਲਿਖਿਆ ਹੋਇਆ ਹੈ ਨਾ, ਤਾਂ ਇੰਗਲਿਸ਼ ਦੇ ਵਿੱਚ ਬਲੈਸਡ ਯਾਨੀ ਅਰਥ ਜਾਣਦੇ ਹੋ? ਆਸ਼ੀਸ਼ ਪਾਇਆ ਹੋਇਆ। ਇੱਕ ਹੋਰ ਅਨੁਵਾਦ 'ਚ ਕੀ ਲਿਖਿਆ ਹੈ ਜਾਣਦੇ ਹੋ? Happy, happy is the man. ਯਾਨੀ ਮੁਬਾਰਕ ਦਾ ਅਰਥ ਹੈ ਆਸ਼ੀਸ਼ ਪਾਇਆ ਹੋਇਆ। ਮੁਬਾਰਕ ਯਾਨੀ ਆਨੰਦ ਨਾਲ ਭਰਿਆ ਹੋਇਆ। ਪਰਮੇਸ਼ਵਰ ਚਾਹੁੰਦੇ ਆ ਕਿ ਤੁਸੀਂ ਜ਼ਰੂਰ ਆਪਣੀ ਕਮਾਈ ਨੂੰ ਖਾ ਸਕੋ, ਯਾਨੀ ਤੁਸੀਂ ਬਿਨਾਂ ਮਿਹਨਤ ਕੀਤੇ ਆਸਾਨੀ ਦੇ ਨਾਲ ਪੈਸੇ ਕਮਾਉਣ ਦੇ ਰਾਸਤੇ ਨੂੰ ਨਾ ਚੁਣੋ। ਧਿਆਨ ਨਾਲ ਸੁਣੋ, ਜੇ ਇੱਕ ਵਿਅਕਤੀ ਨੇ ਤਰੱਕੀ ਕਰਨੀ ਹੈ ਤਾਂ ਕੀ ਕਰਨਾ ਹੈ? ਮੰਨ ਲਓ ਛੇ ਮੰਜ਼ਿਲਾ ਸੱਤ ਮੰਜ਼ਿਲੀ ਇੱਕ ਬਿਲਡਿੰਗ ਆ, ਛੇ ਮੰਜ਼ਿਲੀ ਸੱਤ ਮੰਜ਼ਿਲੀ ਬਿਲਡਿੰਗ ਹੈ, ਤਾਂ ਮੈਂ ਪੁੱਛਦਾ ਹਾਂ ਅਸੀਂ ਕਿਵੇਂ ਜਾਣਾ ਚਾਹਾਂਗੇ? ਪੌੜੀਆਂ ਤੋਂ ਜਾਣਾ ਚਾਹਾਂਗੇ ਜਾਂ ਫਿਰ ਲਿਫਟ ਤੋਂ ਜਾਣਾ ਚਾਹਾਂਗੇ? ਬੋਲੋ। ਲਿਫਟ 'ਚ ਜਾਣ ਦੀ ਕੋਸ਼ਿਸ਼ ਕਰੋਗੇ ਕਿਉਂਕਿ ਆਸਾਨ ਆ, ਕਿਉਂਕਿ ਉਹਦੇ 'ਚ ਸੁੱਖ ਆ। ਪਰ ਧਿਆਨ ਦਿਓ, ਜੋ ਪੌੜੀਆਂ ਚੜ੍ਹ ਕੇ ਉੱਪਰ ਜਾਂਦਾ ਹੈ ਵਿਚਾਲੇ ਹੀ ਰੁਕ ਜਾਵੇ, ਇਸ ਤਰ੍ਹਾਂ ਨਹੀਂ ਹੋਏਗਾ। ਲਿਫਟ ਰੁਕ ਸਕਦੀ ਆ, ਮੰਨ ਲਓ ਬਿਜਲੀ ਚਲੀ ਗਈ ਆ, ਉਹਨਾਂ ਦਾ ਕੰਮ ਹੋ ਜਾਏਗਾ। ਆਤਮਿਕ ਜੀਵਨ 'ਚ ਉੱਪਰ ਆਉਣ ਦੇ ਲਈ ਲਿਫਟ ਵਰਗਾ ਐਸਾ ਕੁਝ ਨਹੀਂ ਆ। ਆਤਮਿਕ ਜੀਵਨ 'ਚ ਉੱਪਰ ਆਉਣ ਦੇ ਲਈ, ਸੇਵਕਾਈ 'ਚ ਉੱਪਰ ਆਉਣ ਦੇ ਲਈ, ਸੁਣੋ, ਧਿਆਨ ਦਿਓ, ਐਲੀਵੇਟਰਸ ਨਹੀਂ ਆ, ਲਿਫਟਸ ਨਹੀਂ ਆ। ਜੇ ਕਿਸੇ ਨੇ ਉੱਪਰ ਆਉਣਾ ਹੈ ਤਾਂ ਇੱਕ ਇੱਕ ਸੀੜ੍ਹੀ, ਇੱਕ ਇੱਕ ਪੌੜੀ ਚੜ੍ਹ ਕੇ ਉੱਪਰ ਆਉਣਾ ਹੈ। ਦੁੱਖ ਦੀ ਗੱਲ ਇਹ ਹੈ ਕਿ ਮੈਂ ਇਹਨਾਂ ਦਿਨਾਂ 'ਚ ਕੁਝ ਸੇਵਕ ਦੇਖ ਰਿਹਾ, ਜੋ ਜਵਾਨ ਆ, ਉਹਨਾਂ ਸੇਵਕਾਂ ਨੂੰ ਦੇਖ ਰਿਹਾ ਹਾਂ, ਜਲਦੀ ਉੱਪਰ ਆਉਣ ਦੀ ਉਹ ਕੋਸ਼ਿਸ਼ ਕਰ ਰਹੇ ਆ। ਉਹ ਨਾਮ ਬਣਾਉਣਾ ਚਾਹੁੰਦੇ ਆ ਅਤੇ ਉੱਚੇ ਹੋਣਾ ਚਾਹੁੰਦੇ ਆ, ਵੱਡੀ ਸੇਵਾ ਕਰਨੀ ਆ, ਵੱਡੀ ਵੱਡੀ ਕਲੀਸਿਆ ਦੀ ਸਥਾਪਨਾ ਕਰਨੀ ਆ। ਘੁਟਨਿਆਂ ਤੇ ਆ ਕੇ ਵਚਨ ਦਾ ਧਿਆਨ ਕੀਤੇ ਬਿਨਾਂ, ਆਪਣੀਆਂ ਜ਼ਿੰਦਗੀਆਂ ਦਾ ਨਿਰਮਾਣ ਕੀਤੇ ਬਿਨਾਂ ਗੂਗਲ ਤੇ ਜਾ ਕੇ ਸਭ ਕੁਝ ਸਿੱਖਣ ਦੀ ਕੋਸ਼ਿਸ਼ ਕਰਦੇ ਆ। ਇੱਥੋਂ ਹੀ ਵਚਨ, ਕਿਸੇ ਹੋਰ ਦੇ ਦਿੱਤੇ ਗਏ ਵਚਨਾਂ ਨੂੰ ਕਾਪੀ ਕਰਨਾ, ਕਾਪੀ ਕੀਤੇ ਗਏ ਸੰਦੇਸ਼ ਤੋਂ ਇਨਸਾਨਾਂ ਨੂੰ ਇੰਪ੍ਰੈਸ ਕਰਨ ਦੀ ਕੋਸ਼ਿਸ਼ ਕਰ ਰਿਹਾ। ਇਸ ਲਈ ਗੌਰ ਕਰੋ।
ਮੁਰਗੀ ਫਾਰਮ ਦੇ ਵਿੱਚ ਲੋਕ ਕੀ ਕਰਦੇ ਆ ਜਾਣਦੇ ਹੋ? ਦੋ ਮਹੀਨੇ 'ਚ ਮੁਰਗੀ ਆਵੇ ਇਸ ਤਰ੍ਹਾਂ ਇੰਜੈਕਸ਼ਨ ਦਿੰਦੇ ਆ। ਇਸ ਤਰ੍ਹਾਂ ਥੋੜੇ ਸਮੇਂ 'ਚ ਮੋਟਾ ਹੋਣ ਵਾਲਾ ਮੁਰਗਾ ਕਦੇ ਵੀ ਤੰਦਰੁਸਤ ਨਹੀਂ ਹੋਏਗਾ। ਉਸੇ ਤਰ੍ਹਾਂ ਘੱਟ ਸਮੇਂ ਵਿੱਚ ਲਿਫਟ ਤੋਂ ਉੱਪਰ ਆਉਣ ਵਾਲੇ, ਸੇਵਕਾਈ ਨੂੰ ਚਾਹੁਣ ਵਾਲੇ ਕਦੇ ਵੀ ਆਸ਼ੀਸ਼ਿਤ ਜਾਂ ਆਦਰਸ਼ ਨਹੀਂ ਬਣ ਸਕਦੇ। ਭੈਣੋ ਤੇ ਭਰਾਵੋ, ਮਿਹਨਤ ਕਰਕੇ ਉੱਪਰ ਆਉਣ ਤੇ ਹੀ ਉਸ ਮਿਹਨਤ ਦੇ ਅਨੁਸਾਰ ਪ੍ਰਤੀਫਲ ਮਿਲੇਗਾ, ਕਿਉਂਕਿ ਉਹਨਾਂ ਦੇ ਪੇਟ ਤੇ ਲੱਤ ਮਾਰ ਕੇ ਉੱਪਰ ਆਉਣ ਤੇ ਉਹਨਾਂ ਦੇ ਦੁਆਰਾ ਤੁਹਾਨੂੰ ਹੀ ਆਸ਼ੀਸ਼ ਨਹੀਂ ਮਿਲੇਗੀ ਅਤੇ ਸੱਚ ਨੂੰ ਵੀ ਨਾ ਭੁੱਲੋ। ਪ੍ਰਭੂ ਜੀ ਬੇਨਤੀ ਕਰਦਾ ਹਾਂ, ਤੂੰ ਆਪਣੀ ਕਮਾਈ ਨੂੰ ਜ਼ਰੂਰ ਖਾਵੇਂਗਾ, ਤੂੰ ਧੰਨ ਹੋਏਗਾ ਅਤੇ ਤੇਰਾ ਭਲਾ ਹੀ ਹੋਵੇਗਾ। ਕੀ ਲਿਖਿਆ, ਕੀ ਹੋਏਗਾ? ਭਲਾ ਹੋਏਗਾ ਜਾਂ ਨੁਕਸਾਨ? ਭਲਾ ਹੋਏਗਾ ਜੋ ਮਿਹਨਤ ਕਰਦੇ ਆ, ਭਲਾ ਹੋਏਗਾ ਜੋ ਮਿਹਨਤ ਨਹੀਂ ਕਰਦੇ ਆ। ਉਲਟੇ ਰਾਹ ਤੇ ਉੱਪਰ ਆਉਣ ਵਾਲੇ ਨੂੰ ਨੁਕਸਾਨ ਹੋਏਗਾ। ਕਿਰਪਾ ਕਰਕੇ ਇਹ ਸੱਚ ਨੂੰ ਸਮਝੋ, ਪ੍ਰਭੂ ਚ ਬੇਨਤੀ ਕਰਦਾ ਹਾਂ। ਮਹਾਨ ਪਵਿੱਤਰ ਪ੍ਰੇਮੀ ਪਰਮੇਸ਼ਵਰ ਪਿਤਾ, ਆਤਮਿਕ ਵਿਅਕਤੀ 'ਚ ਉੱਤਮ ਵਿਵਹਾਰ ਰਹਿੰਦਾ ਹੈ। ਅੱਜ ਆਤਮਿਕ ਵਿਅਕਤੀ ਦੇ ਉੱਤਮ ਵਿਵਹਾਰ ਦੇ ਅਸੀਂ ਵੇਖਿਆ ਹੈ। ਧਰਮੀ ਜਿਹਦੇ ਵਿੱਚ ਉੱਤਮ ਵਿਵਹਾਰ ਰਹਿੰਦਾ ਹੈ, ਪਿਆਰ ਕਰਦਾ ਹੈ, ਫਸਲ ਬੀਜਦਾ ਹੈ, ਫਲਦਾ ਹੈ, ਕੰਮ ਕਰਦਾ ਹੈ, ਪ੍ਰਕਾਸ਼ਮਾਨ ਹੁੰਦਾ ਹੈ। ਕੀਮਤੀ ਵਚਨ ਦੇ ਦੁਆਰਾ ਤੁਸੀਂ ਸਾਡੇ ਨਾਲ ਗੱਲ ਕੀਤੀ। ਬੋਏ ਗਏ ਇਹਨਾਂ ਵਚਨਾਂ ਨੂੰ ਪਿਤਾ ਸਾਡੇ ਦਿਲਾਂ 'ਚ ਫਲਵੰਤ ਕਰੋ, ਆਸ਼ੀਸ਼ਿਤ ਕਰੋ ਪਿਤਾ। ਅਸੀਂ ਕੰਮ ਕਰ ਸਕੀਏ ਐਸੀ ਕਿਰਪਾ ਕਰੋ। ਤੁਹਾਡਾ ਵਚਨ ਸਾਡੇ ਜੀਵਨ 'ਚ ਪ੍ਰਕਾਸ਼ਿਤ ਹੋ ਕੇ ਪਿਤਾ ਅਸੀਂ ਇਸ ਸੰਸਾਰ ਨੂੰ ਪ੍ਰਕਾਸ਼ਮਾਨ ਕਰ ਸਕੀਏ ਐਸੀ ਕਿਰਪਾ ਕਰੋ। ਸੰਸਾਰਿਕ ਜੀਵਨ ਸਾਡੇ ਤੋਂ ਦੂਰ ਕਰ ਦਿਓ ਪਿਤਾ। ਅਸੀਂ ਸੰਸਾਰ ਦੇ ਨਹੀਂ ਬਣਨਾ, ਅਸੀਂ ਸੰਸਾਰ ਦੇ ਵਿੱਚ ਨਹੀਂ ਘੁਲਣਾ, ਸੰਸਾਰਿਕ ਲੋਕਾਂ ਤਰ੍ਹਾਂ ਅਸੀਂ ਨਹੀਂ ਜੀਣਾ, ਤੇਰੀ ਸੰਤਾਨ ਹੋ ਕੇ ਜੀ ਸਕੀਏ ਐਸੀ ਕਿਰਪਾ ਕਰ ਦਿਓ ਪ੍ਰਭੂ ਜੀ। ਤੁਸੀਂ ਹਰ ਇੱਕ ਨੂੰ ਦਰਸ਼ਨ ਦੇ ਦਿਓ, ਜਿਨ੍ਹਾਂ ਦੇ ਔਲਾਦ ਨਹੀਂ ਆ ਹਰ ਇੱਕ ਨੂੰ ਔਲਾਦ ਦੇ ਦਿਓ, ਜਿਨ੍ਹਾਂ ਦੇ ਕੋਲ ਨੌਕਰੀ ਨਹੀਂ ਆ ਪਿਤਾ ਐਸੇ ਲੋਕਾਂ ਨੂੰ ਤੁਸੀਂ ਨੌਕਰੀ ਦੇ ਦਿਓ। ਦਇਆ ਕਰੋ ਪਿਤਾ। ਜੋ ਬਿਮਾਰੀ ਨਾਲ ਕਮਜ਼ੋਰ ਹੈ ਹਰ ਇੱਕ ਨੂੰ ਤੁਸੀਂ ਚੰਗਾ ਕਰਕੇ ਪੂਰਨ ਤੌਰ ਤੇ ਚੰਗਾਈ ਦੇ ਦਿਓ ਪਿਤਾ। ਆਰਥਿਕ ਤੌਰ ਤੇ ਕਮਜ਼ੋਰ ਹੋ ਕੇ ਜੋ ਕਰਜ਼ੇ ਦੇ ਵਿੱਚ ਪੈ ਕੇ ਰੋ ਰਹੇ ਆ, ਹਰ ਇੱਕ ਜਨ ਦੇ ਜੀਵਨ ਨੂੰ ਪਿਤਾ ਤੁਸੀਂ ਆਸ਼ੀਸ਼ ਦੇ ਕੇ ਬਹੁਤ ਸਾਰੇ ਲੋਕਾਂ ਲਈ ਆਸ਼ੀਸ਼ ਦਾ ਕਾਰਨ ਤੁਸੀਂ ਬਣਾ ਦਿਓ ਪਿਤਾ। ਇਹ ਚਾਹੁੰਦੇ ਆ ਪਿਤਾ ਅਸੀਂ ਤੁਹਾਡੀ ਇੱਛਾ ਦੇ ਅਨੁਸਾਰ ਚੱਲ ਸਕੀਏ ਐਸੀ ਕਿਰਪਾ ਕਰੋ ਅਤੇ ਤੁਹਾਡੇ ਨਾਲ ਵਫਾਦਾਰੀ ਨਾਲ ਚੱਲ ਸਕੀਏ। ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।
ਸਾਡਾ ਪਤਾ Calvary, post box number ਤੀਹ, ਕੁਕਟਪੱਲੀ, ਹੈਦਰਾਬਾਦ ਬਹੱਤਰ।